ਸਵੇਰੇ ਸੱਤ ਵਜੇ ਮਰੀਜ਼ ਨੂੰ ਪੀਜੀਆਈ ਚੰਡੀਗੜ੍ਹ ਤੋਂ ਲੁਧਿਆਣਾ ਵਾਪਸ ਲਿਆਂਦੀ ਹੋਈ ਪ੍ਰਾਈਵੇਟ ਐਂਬੂਲੈਂਸ ਪਿੰਡ ਹੀਰਾ ਕਿੱਟੀ ਬ੍ਰੈਡ ਨਜ਼ਦੀਕ ਮਸਜਿਦ ਦੀ ਦੀਵਾਰ ਨਾਲ ਟਕਰਾਈ। ਐਂਬੂਲੈਂਸ ਵਿੱਚ ਸਵਾਰ ਇੱਕੋ ਪਰਿਵਾਰ ਦੇ ਚਾਰ ਮੈਂਬਰ ਜ਼ਖਮੀ ਹੋ ਗਏ। ਐਂਬੂਲੈਂਸ ਚਾਲਕ ਨੂੰ ਐਂਬੂਲੈਂਸ ਵਿੱਚੋਂ ਬੜੀ ਮੁਸ਼ਕਿਲ ਦੇ ਨਾਲ ਬਾਹਰ ਕੱਢਿਆ ਗਿਆ, ਜਿਸ ਨੂੰ ਤੁਰੰਤ ਲੁਧਿਆਣਾ ਦੇ ਹਸਪਤਾਲ ਵਿੱਚ ਲਿਆਂਦਾ ਗਿਆ, ਜਿੱਥੇ ਡਾਕਟਰ ਦੁਆਰਾ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਹੈ। ਸਿਵਲ ਹਸਪਤਾਲ ਦੇ ਡਾਕਟਰ ਮਨਦੀਪ ਸਿੰਘ ਨੇ ਦੱਸਿਆ ਕਿ ਹਸਪਤਾਲ ਵਿੱਚ ਚਾਰ ਜ਼ਖਮੀਆਂ ਨੂੰ ਲਿਆਂਦਾ ਗਿਆ ਸੀ, ਜਿਨ੍ਹਾਂ ਦਾ ਇਲਾਜ ਚੱਲ ਰਿਹਾ ਹੈ। ਚਾਰੋਂ ਮਰੀਜ਼ ਖਤਰੇ ਤੋਂ ਬਾਹਰ ਹਨ।
ਡਾਕਟਰ ਸਾਹਿਬ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਡਾਕਟਰ ਮਨਦੀਪ ਸਿੰਘ ਜੀ।
ਆ ਡਾਕਟਰ ਸਾਹਿਬ, ਸਵੇਰੇ ਆਪਣੇ ਐਕਸੀਡੈਂਟ ਦਾ ਕੋਈ ਕੇਸ ਆਇਆ, ਕੀ ਹੈਗੀ ਹੈ ਡਿਟੇਲ ਜੀ?
ਸਰ, ਪੇਸ਼ੈਂਟ ਦੇ ਦੱਸਣ ਦੇ ਮੁਤਾਬਕ ਇਹ ਕਿੱਟੀ ਬ੍ਰੈਡ ਜੋ ਫੈਕਟਰੀ ਆ ਉਹਨਾਂ ਦੇ ਅ, ਕਟਾਣੀ ਕਲਾਂ, ਉੱਥੇ ਇੱਕ ਐਕਸੀਡੈਂਟ ਹੋਇਆ ਐਂਬੂਲੈਂਸ ਦਾ।
ਹੂੰ।
ਤੇ ਸਰ, ਚਾਰ ਪੇਸ਼ੈਂਟ ਸਾਡੇ ਕੋਲ ਆਏ ਨੇ, ਚਾਰੋਂ ਸਟੇਬਲ ਆ। ਉਹਦੇ ਵਿੱਚ ਦੋ ਬੱਚੇ ਨੇ, ਇੱਕ ਬੱਚਾ ਛੇ ਸਾਲ ਦਾ, ਇੱਕ ਬੱਚਾ ਹੈਗਾ ਅਠਾਰਾਂ ਸਾਲ ਦਾ, ਤੇ ਦੋ ਹਸਬੈਂਡ ਵਾਈਫ ਨੇ, ਇੱਕ ਲਲਿਤਾ ਤੇ ਭਗਵਾਨ। ਸਾਰੇ ਸਟੇਬਲ ਨੇ, ਕਿਸੇ ਨੂੰ ਅਸੀਂ ਰੈਫਰ ਨਹੀਂ ਕਰਦੇ।
ਅ, ਡਾਕਟਰ ਸਾਹਿਬ, ਪਤਾ ਲੱਗਿਆ ਵੀ ਇਹ ਪੇਸ਼ੈਂਟ ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਅ, ਸਰ, ਇੰਨਾ ਇਹ ਇਨਫੋਰਮੇਸ਼ਨ ਨਹੀਂ ਮਿਲੀ, ਬਟ ਉਹ ਕਹਿ ਰਹੇ ਸੀਗੇ ਵੀ ਚੰਡੀਗੜ੍ਹ ਰੋਡ ਤੇ ਅਸੀਂ ਅੱਗੇ ਲੁਧਿਆਣਾ ਨੂੰ ਜਾ ਰਹੇ ਸੀਗੇ ਆਪਦੇ ਹੋਮ ਤੇ, ਜਾਂਦੇ ਵਕਤ ਉੱਥੇ ਐਕਸੀਡੈਂਟ ਹੋ ਗਿਆ ਇਹਨਾਂ ਦਾ।
ਅ, ਡਾਕਟਰ ਸਾਹਿਬ, ਜਿਹੜੀਆਂ ਮਤਲਬ ਅ, ਸੱਟਾਂ ਵਗੈਰਾ ਕਿੱਥੇ ਕਿੱਥੇ ਨੇ, ਪਤਾ ਜੀ ਕੁਛ?
ਅ, ਸਰ, ਜਿਹੜੇ ਲਲਿਤਾ ਵਾ, ਉਹਨਾਂ ਦੇ ਦਰਦ ਹੋ ਰਿਹਾ ਨੀ ਤੇ ਪੇ- ਅ, ਗੋਡੇ ਤੇ, ਤੇ ਸਰ ਜਿਹੜਾ ਸ਼ਾਮ ਕੁਮਾਰ ਆ, ਉਹਦੇ ਇੱਕ ਕੱਟ ਵੂੰਡ ਆ ਅ, ਆਪਣੇ ਲੈਫਟ ਹੈਂਡ ਤੇ, ਤੇ ਸਰ ਜਿਹੜਾ ਭਗਵਾਨ ਆ, ਉਹਦੇ ਇੱਕ ਕੱਟ ਵੂੰਡ ਆ ਬੈਕ ਸਾਈਡ ਤੇ।
ਸਰ, ਰੈਫਰ ਵਗੈਰਾ ਤਾਂ ਨਹੀਂ?
ਨਹੀਂ ਸਰ, ਰੈਫਰ ਨਹੀਂ ਹੈਗਾ, ਸਾਰੇ ਸਟੇਬਲ ਨੇ ਸਾਡੇ ਕੋਲ।
Thank you.
ਠੀਕ ਹੈ।
ਫਿਰ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਬਲਵਿੰਦਰ ਸਿੰਘ ਹੈ ਜੀ, ਮੈਂ ਬਤੌਰ ਈਐਮਟੀ ਇੱਕ ਸੌ ਅੱਠ ਤੇ ਡਿਊਟੀ ਕਰਦਾ ਜੀ।
ਹੂੰ ਤਾਂ ਕੀ ਮਾਮਲਾ ਹੋਇਆ ਅੱਜ ਸਵੇਰੇ?
ਮਾਮਲਾ ਇਸ ਤਰ੍ਹਾਂ ਹੈ ਜੀ, ਗੱਡੀ ਇਹ ਜਿਹੜੀ ਪੀਜੀਆਈ ਤੋਂ ਵਾਪਸ ਆ ਰਹੀ ਤੇ ਇਹ ਵਾਪਸ ਆਉਂਦੀ ਕਿੱਟੀ ਬੌਨ ਬ੍ਰੈਡ ਚੰਡੀਗੜ੍ਹ ਰੋਡ ਦੇ ਉੱਤੇ ਜਿਹੜੀ ਕੰਧ ਦੇ ਵਿੱਚ ਵੱਜੀ ਆ, ਤੇ ਉਸ ਤੋਂ ਬਾਅਦ ਆਪਾਂ ਨੂੰ ਕਾਲ ਆਉਂਦੀ ਆ ਤੇ ਆਪਾਂ ਤੁਰੰਤ ਗੱਡੀ ਮੂਵ ਕਰਕੇ ਇੱਥੇ ਪਹੁੰਚਦੇ ਆ ਸੀਨ ਦੇ ਉੱਤੇ।
ਹੂੰ
ਸੀਨ ਤੇ ਪਹੁੰਚ ਕੇ ਵੇਖਦੇ ਆ ਪੇਸ਼ੈਂਟ ਪੰਜ ਆ ਤੇ ਬਾਅਦ ਦੋ ਗੱਡੀਆਂ ਆਉਂਦੀਆਂ, ਇੱਕ ਘਵਾੜਾ ਚੌਂਕ ਵਾਲੀ ਗੱਡੀ ਆਉਂਦੀ ਹੈ, ਇੱਕ ਕੂੰਕਲਾਂ ਵਾਲੀ ਗੱਡੀ ਆਉਂਦੀ ਹੈ। ਫਿਰ ਆਪਾਂ ਉਹਨਾਂ ਨੂੰ ਚੱਕ ਕੇ ਪੇਸ਼ੈਂਟ ਨੂੰ ਐਸਡੀਐਸ ਸਮਰਾਲਾ ਲੈ ਕੇ ਆਏ ਆ ਤੇ ਇੱਕ ਗੱਡੀ ਆਪਣੀ ਜਿਹੜੀ ਉਹ ਸਿਵਲ ਲੁਧਿਆਣੇ ਲੈ ਗਈ ਪੇਸ਼ੈਂਟ ਨੂੰ।
ਪੇਸ਼ੈਂਟ ਦੀ ਹਾਲਤ ਕਿੱਦਾਂ ਦੀ ਸੀ?
ਹਾਂਜੀ, ਇਹ ਪੇਸ਼ੈਂਟ ਥੋੜ੍ਹਾ ਜਿਹਾ ਸਟੇਬਲ ਆ। ਜਿਹੜਾ ਐਂਬੂਲੈਂਸ, ਪ੍ਰਾਈਵੇਟ ਐਂਬੂਲੈਂਸ ਦਾ ਡਰਾਈਵਰ ਆ, ਉਹਦੀ ਹਾਲਤ ਗੰਭੀਰ ਆ ਥੋੜ੍ਹੀ, ਉਹਨੂੰ ਸਿਵਲ ਹਸਪੀਟਲ ਲੁਧਿਆਣਾ ਪਹੁੰਚਾਤਾ ਜੀ।
ਇਹ ਐਂਬੂਲੈਂਸ ਛੋਟੀ ਸੀ, ਵੱਡੀ ਸੀ?
ਇਹ ਛੋਟੀ ਐਂਬੂਲੈਂਸ ਹੀ, ਪ੍ਰਾਈਵੇਟ ਐਂਬੂਲੈਂਸ ਹੁੰਦੀ ਜਿਹੜੀ ਸੀਐਨਜੀ ਦੇ ਉੱਤੇ ਹੁੰਦੀ ਹੈ ਜੀ।
ਆ ਤੁਸੀਂ ਕਿਹੜੀ ਐਂਬੂਲੈਂਸ ਚਲਾਉਂਦੇ ਹੋ?
ਆਪਾਂ ਜੀ ਇੱਕ ਸੌ ਅੱਠ ਇੱਕ ਸੌ ਅੱਠ ਐਂਬੂਲੈਂਸ ਚਲਾਉਂਦੇ ਆ ਜੀ, ਸਰਕਾਰੀ ਐਂਬੂਲੈਂਸ।
ਇਹ ਕਿੰਨੇ ਕੇ ਵਜੇ ਦਾ ਟਾਈਮ ਸੀਗਾ ਜਦੋਂ ਹਾਦਸਾ ਹੋਇਆ, ਪਤਾ ਲੱਗਿਆ ਕੁਛ?
ਇਹ ਮਾਰਨਿੰਗ ਕੋਈ ਸੱਤ ਕੁ ਵਜੇ ਦੇ ਕਰੀਬ ਆਈ ਟਾਈਮ।
ਆ, ਅ, ਜਗ੍ਹਾ ਕਿਹੜੀ ਹੈ?
ਇਹ ਜ- ਜਗ੍ਹਾ ਹੈਗੀ ਚੰਡੀਗੜ੍ਹ ਰੋਡ, ਕਿੱਟੀ ਬੌਨ ਬ੍ਰੈਡ ਦੇ ਕੋਲ ਜੀ।
ਠੀਕ।
ਹਾਂਜੀ ਹਾਂਜੀ, ਹੀਰਾਂ ਦੇ।